ਅੱਜ ਪੰਜਾਬ ਹਿਊਮਨ ਸਰਵਿਸ ਸੁਸਾਇਟੀ ਦੀ ਟੀਮ ਬੀਡੀ ਦਾਸ ਜੀ ਦੇ ਉਰੇ ਸ਼ਿਵ ਮੰਦਿਰ ਦਾ ਨਿਰਮਾਣ ਜੋ ਕੀਤਾ ਪਿਆ, 60 ਸਾਲ ਪੁਰਾਣਾ ਮੰਦਿਰ ਹੈ ਇਹ ਸ਼ਿਵ ਜੀ ਦਾ, ਜਿੱਥੇ ਕਿ ਧੂਣਾ ਸਾਹਿਬ ਵੀ ਰੱਖੇ ਹੋਏ ਨੇ। ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਜੋ ਵੀ ਮੁਰਾਦਾਂ ਮੰਗਦੀਆਂ ਨੇ ਉਰੇ ਆ ਕੇ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਮੈਂ ਕਹਿਣਾ ਚਾਹਾਂਗਾ, ਜੋ ਵੀ ਭਗਤ ਕੁਛ ਕਾਮਨਾ ਕਰਦੇ ਨੇ, ਰੱਬ ਤੋਂ ਮੰਗਦੇ ਨੇ, ਆਹ ਸ਼ਿਵ ਮੰਦਿਰ ਪ੍ਰਾਚੀਨ ਮੰਦਿਰ 60 ਸਾਲ ਤੋਂ ਜੋ ਪੁਰਾਣਾ ਮੰਦਿਰ ਆ, ਬਹੁਤ ਹੀ ਪ੍ਰਾਚੀਨ ਹੈ। ਬਹੁਤ ਲੋਕਾਂ ਦੀ ਮੰਨਤਾਂ ਪੂਰੀਆਂ ਹੋਈਆਂ ਆ। ਉਰੇ ਆਉਣ ਤੇ ਆਪਣੇ ਮੁਰਾਦਾਂ ਪੂਰੀਆਂ ਕਰਨ, ਕਿਉਂਕਿ ਜੋ ਪਰਮਾਤਮਾ ਦੇ ਲੜ ਲੱਗਦਾ ਹੈ ਤੇ ਉਹ ਪਰਮਾਤਮਾ ਉਹਨੂੰ ਸਭ ਕੁਝ ਮਿਲ ਜਾਂਦਾ ਹੈ। ਸਾਡੀ ਟੀਮ ਪੰਜਾਬ ਵੱਲੋਂ ਜੋ ਅੱਜ ਸਾਡੇ ਨਾਲ ਆਏ ਪਏ ਨੇ ਸਰਪੰਚ ਕਰਮਜੀਤ ਲਚਕਾਨੀ ਜੀ ਤੇ ਚੌਧਰੀ ਵਾਲਮੀਕੀ ਅਜੇ ਜੀ ਤੇ ਸਾਡੀ ਰੀਨਾ ਪ੍ਰਧਾਨ ਜੀ, ਚੇਅਰਪਰਸਨ ਸਾਡੇ ਜਿਹੜੇ ਪੰਜਾਬ ਦੇ ਵਰਸ਼ਾ ਗੋਇਲ ਜੀ ਤੇ ਸਾਡੀ ਪ੍ਰਿੰਸੀਪਲ ਮੈਮ ਸਾਡੀ ਭੈਣ ਅਨੀਤਾ ਜੀ ਤੇ ਅਸ਼ੋਕ ਜੀ, ਰਾਮਪਾਲ ਜੀ ਤੇ ਚੌਧਰੀ ਸਾਹਿਬ ਤੇ ਨੂਨ ਖੋੜੀਆ ਦੇ ਸਾਡੇ ਪ੍ਰਧਾਨ ਨੇ, ਜਿਹੜੇ ਕਿ ਬਹੁਤ ਹੀ ਵੱਡੇ ਸੇਵਕ ਨੇ, ਸਾਡੇ ਆਮ ਪਾਰਟੀ ਦੇ ਪ੍ਰਧਾਨ ਬਹੁਤ ਵਧੀਆ ਨੇ। ਸਾਡੇ ਸਾਰੇ ਹੀ ਪਤਵੰਤੇ ਸੱਜਣ, ਸਾਡੇ ਏਅਰ ਫੋਰਸ ਤੋਂ ਜਿਹੜੇ ਸਾਡੇ ਅਫਸਰ ਨੇ, ਸਾਡੇ ਭਾਈ ਸਾਡੇ, ਉਹ ਸਾਡੇ ਨਾਲ ਖੜੇ ਨੇ ਤੇ ਸਾਡੇ ਹਾਈ ਕੋਰਟ ਦੇ ਵਕੀਲ ਸਾਹਿਬ ਨੇ ਸਾਡੇ ਨਾਲ ਤੇ ਡਾਕਟਰ ਸਾਹਿਬ, ਹਾਂਜੀ, ਡਾਕਟਰ ਸਾਹਿਬ ਹੋ ਗਏ ਤੇ ਚੋੜੇ ਦੇ ਸਰਪੰਚ ਸਾਹਿਬ ਦੇ ਪੰਚ ਸਾਹਿਬ ਤੇ ਸਾਡਾ ਪੂਰਾ ਹੀ ਟੀਮ ਜੋ ਕਿ ਵਾਤਾਵਰਨ ਨੂੰ ਸੁਧਾਰਨ ਵਾਸਤੇ ਅੱਜ ਛੋਟਾ ਜਿਹਾ ਕਦਮ ਉਪਰਾਲਾ ਚੱਕ ਰਹੇ ਹਾਂ ਤੇ ਪੂਰੇ ਪੰਜਾਬ ਸਾਡਾ ਚੱਲ ਹੀ ਰਿਹਾ ਹੈਗਾ ਨਸ਼ੇ ਦੇ ਖਿਲਾਫ ਵੀ ਤੇ ਵਾਤਾਵਰਨ ਸ਼ੁੱਧ ਕਰਨ ਦੇ ਵਾਸਤੇ ਮੈਡੀਕਲ ਕੈਂਪ, ਬਲੱਡ ਕੈਂਪ ਵਗੈਰਾ ਉਹ ਚੱਲਦੇ ਰਹਿਣਗੇ। ਸਾਡੀ ਟੀਮ ਹਿਊਮਨ ਸਰਵਿਸ ਸਾਡੀ ਅੱਜ ਉਰੇ ਇੱਕ ਬੂਟੇ ਲਗਾਉਣ ਦਾ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ ਮੰਦਿਰ ਦੇ ਵਿੱਚ, ਕਿਉਂਕਿ ਇਸ ਨਾਲ ਸਾਫ਼ ਵਾਤਾਵਰਨ ਮਿਲਦਾ ਹੈ, ਪੰਛੀ ਪਸ਼ੂਆਂ ਨੂੰ ਤੇ ਪੰਛੀਆਂ ਨੂੰ ਇੱਕ ਰਹਿਣ ਦਾ ਠਿਕਾਣਾ ਮਿਲ ਜਾਏਗਾ। ਤੇ ਮੈਂ ਕਹਿੰਦਾ ਵੀ ਇਹ ਇਸ ਤਰ੍ਹਾਂ ਦਾ ਉਪਰਾਲਾ ਸਾਰਿਆਂ ਨੂੰ ਕਰਨਾ ਚਾਹੀਦਾ। ਸਾਡੀ ਟੀਮ ਦੇ ਚੇਅਰਪਰਸਨ ਵਰਸ਼ਾ ਗੋਇਲ ਜੀ 2 ਮਿੰਟ ਬੋਲਣਗੇ।
ਮੈਂ ਵਰਸ਼ਾ ਗੋਇਲ। ਅਸੀਂ ਹੁਣ ਅੱਜ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਆਏ ਹਾਂ ਪੌਦੇ ਲਗਾਉਣ ਵਾਸਤੇ। ਤੇ ਮੈਂ ਛੋਟੀ ਜਿਹੀ ਗੱਲ ਕਹਾਂਗੀ ਵੀ ਪੌਦੇ ਤਾਂ ਸਾਡੇ ਬਿਨਾਂ ਰਹਿ ਸਕਦੇ ਆ, ਲੇਕਿਨ ਅਸੀਂ ਪੌਦੇ ਬਿਨਾਂ ਨਹੀਂ ਰਹਿ ਸਕਦੇ। Thank you.
ਅੱਜ ਪਿੰਡ ਚੌਰੇ ਦੇ ਬਹੁਤ ਹੀ ਭਗਵਾਨ ਦੇ ਚਰਨਾਂ ਦੇ ਵਿੱਚ ਸ਼ਿਵ ਸ਼ੰਕਰ ਦੇ ਮੰਦਿਰ, ਜੋ ਕਿ ਬੜਾ ਪੁਰਾਣਾ ਪ੍ਰਾਚੀਨ ਮੰਦਿਰ ਹੈ, ਸੰਤਾਂ ਦੇ ਚਰਨਾਂ 'ਚ ਹਮ ਔਰ ਇੱਥੇ ਨਗਰ ਦੀ ਸਾਰੇ ਪੰਚ, ਸਰਪੰਚ, ਲੰਬੜਦਾਰ ਔਰ ਨਗਰ ਦਾ ਬੜਾ ਧੰਨਵਾਦ ਕਰਦੇ ਹਾਂ ਅਸੀਂ। ਸਾਡੇ ਹਿਊਮਨ ਸਰਵਿਸ ਸੁਸਾਇਟੀ ਜਿਹੜੀ ਪੰਜਾਬ ਦੀ ਹਰ ਭਾਵੇਂ ਰੁੱਖ ਲਗਾਉਣਾ, ਭਾਵੇਂ ਮੈਡੀਕਲ ਕੈਂਪ ਆ, ਭਾਵੇਂ ਖੂਨਦਾਨ ਕੈਂਪ ਆ, ਭਾਵੇਂ ਨਸ਼ਿਆਂ ਦੇ ਖਿਲਾਫ ਡਟ ਕੇ ਲੜਾਈ ਲੜਨਾ, ਇਹ ਸਾਡੇ ਹਿਊਮਨ ਸਰਵਿਸ ਸੁਸਾਇਟੀ ਦੇ ਸਾਡੇ ਸੂਬਾ ਪ੍ਰਧਾਨ ਜਤਿੰਦਰ ਸ਼ਰਮਾ ਜੀ, ਉਹਨਾਂ ਦੀ ਜਿਹੜੀ ਰਹਿਨੁਮਾਈ ਹੇਠ ਸਾਡੇ ਮਹਿਲਾ ਵਿੰਗ ਦੀ ਪੰਜਾਬ ਦੀ ਟੀਮ, ਉਹ ਸਾਡੇ ਸਾਥੀ ਜਿੰਨੇ ਵੀ ਚੌਧਰੀ ਸਾਹਿਬ ਜਨਰਲ ਸਕੱਤਰ ਪੰਜਾਬ, ਅਸ਼ੋਕ ਜੀ ਆਪਣੇ ਵਾਈਸ ਚੇਅਰਮੈਨ ਪੰਜਾਬ, ਸਾਡੇ ਸ਼ਮਸ਼ੇਰ ਸਿੰਘ ਜੀ ਨੂਰਖੇੜੀਆਂ ਜ਼ਿਲ੍ਹਾ ਦੇ ਚੇਅਰਮੈਨ ਨੇ। ਹੋਰ ਮੈਂ ਕਿਸੇ ਦਾ ਨਾਮ ਲਵਾਂ ਤਾਂ ਬਹੁਤ ਵੱਡੀ ਲਿਸਟ ਆ। ਰੰਧਾਵਾ ਸਾਹਿਬ ਖੜੇ ਆ, ਸਾਡੇ ਬੜੇ ਸਤਿਕਾਰਯੋਗ ਜਿੰਨੇ ਵੀ ਖੜੇ ਆ। ਸੋ ਇੱਕ ਰੁੱਖ ਸੌ ਸੁੱਖ, ਜੇ ਰੁੱਖ ਹੈ ਤਾਂ ਅੱਜ ਦਾ ਇਨਸਾਨ ਜੀ ਸਕਦਾ, ਕਿਉਂਕਿ ਅੱਜ ਦੀ ਜਿਹੜੀਆਂ ਉਮਰਾਂ ਨੇ ਸਾਡੇ ਬਜ਼ੁਰਗ ਹੈ ਭਾਵੇਂ ਬੱਚੇ ਆ, ਜਿਹੜੇ ਅੱਜ ਦੀਆਂ ਬਿਮਾਰੀਆਂ ਨੇ ਹਰ ਘਰ ਦੇ ਵਿੱਚ ਜਿੰਨੇ ਵੀ ਸਾਡੇ ਸਾਥੀ ਨੇ, ਕੋਈ 2 ਆ, 4 ਆ, 6 ਆ, ਵੀ ਛੋਟੀ ਛੋਟੀਆਂ ਬਿਮਾਰੀਆਂ ਨੂੰ ਅੱਜ ਬੜਾ ਤਕਲੀਫ 'ਚ ਨੇ ਲੋਕ, ਕਿਉਂਕਿ ਰੁੱਖਾਂ ਬਿਨਾਂ ਅਸੀਂ ਨਹੀਂ ਜੀ ਸਕਦੇ। ਜੇ ਰੁੱਖ ਹੈ ਇਹ ਸਾਨੂੰ ਵਾਤਾਵਰਨ, ਸਾਨੂੰ ਆਕਸੀਜਨ, ਔਰ ਖਾਸ ਕਰਕੇ ਜਿਹੜੇ ਸਾਡੇ ਬੇਜ਼ਬਾਨ ਜਾਨਵਰ ਨੇ ਉਹਨਾਂ ਨੇ ਜਿਹੜੇ ਆਲ੍ਹਣੇ ਪਾਉਣੇ ਆ, ਕਿਉਂਕਿ ਜੇ ਸਾਡੇ ਪਰਿਵਾਰ ਆ ਤਾਂ ਜਾਨਵਰਾਂ ਦੇ ਵੀ ਪਰਿਵਾਰ ਆ। ਔਰ ਖਾਸ ਕਰਕੇ ਜਿਹੜੇ ਖੇਤਾਂ ਦੇ ਵਿੱਚ ਵੀ ਅੱਗ ਲਗਾਈ ਜਾਂਦੀ ਆ, ਉਹ ਵੀ ਮੇਰੀ ਬੇਨਤੀ ਹੈ ਸਾਡੇ ਸਤਿਕਾਰਯੋਗ ਸਾਡੇ ਸਾਥੀਆਂ ਨੂੰ ਕਿ ਜਦੋਂ ਖੇਤਾਂ ਦੇ ਅਸੀਂ ਅੱਗ ਲਗਾਉਂਦੇ ਆ, ਸਾਡੇ ਘਰਾਂ ਦੇ ਵਿੱਚ ਸਾਡੇ ਪਰਿਵਾਰ ਆਉਂਦੇ ਆ, ਅਸੀਂ ਉਹਨਾਂ ਦੀ ਕਿੰਨੀ ਗੌਰ ਕਰਦੇ ਆ, ਕਿੰਨੇ ਅਸੀਂ ਉਹਨਾਂ ਦਾ ਧਿਆਨ ਰੱਖਦੇ ਆ। ਜਦੋਂ ਖੇਤਾਂ 'ਚ ਅੱਗ ਲਗਾਈ ਜਾਂਦੀ ਆ, ਜਿਹੜੇ ਰੁੱਖ ਲਗਾਉਂਦੇ ਆ ਆਪਾਂ, ਰੁੱਖਾਂ ਦੇ ਉੱਪਰ ਜਾਨਵਰਾਂ ਦੇ ਆਲ੍ਹਣੇ ਪਾਏ ਹੁੰਦੇ ਆ, ਉਹਦੇ ਵਿੱਚ ਉਹਨਾਂ ਦੇ ਆਂਡੇ ਹੁੰਦੇ ਆ, ਉਹਨਾਂ ਦੇ ਬੱਚੇ ਹੁੰਦੇ ਆ। ਇਹ ਵੀ ਇੱਕ ਕੁਦਰਤ ਦੇ ਜੀਵ ਹੈ, ਜਿਵੇਂ ਆਪਾਂ ਕੁਦਰਤ ਦੇ ਜੀਵ ਆ, ਐਸੀ ਤਰ੍ਹਾਂ ਜਿਹੜੇ ਜਾਨਵਰ ਨੇ ਉਹ ਵੀ ਕੁਦਰਤ ਦੇ ਜੀਵ ਨੇ। ਐਸੇ ਅਸੀਂ ਅੱਜ ਜਿਹੜਾ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਜਿਹੜਾ ਉਪਰਾਲਾ ਰੁੱਖ ਲਗਾਉਣਾ ਅੱਜ ਪਿੰਡ ਚੌਰੇ ਦੇ ਸ਼ਿਵ ਮੰਦਿਰ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ 5 ਸਾਲ ਦੇ ਵਿੱਚ ਸਾਡੀ ਸੁਸਾਇਟੀ ਨੇ, ਸਾਡੇ ਪਿੰਡ ਦੀ ਪੰਚਾਇਤ ਨੇ, ਸਾਡੇ ਨਗਰ ਨਿਵਾਸੀ ਪਿੰਡ ਲਚਕਾਣੀਆਂ ਨੇ 800 ਦੇ ਕਰੀਬ ਪੇਡਾ ਲਾਇਆ ਸੀ, ਜਿਹੜਾ ਅੱਜ 20-25 ਫੁੱਟ ਹੋ ਚੁੱਕਿਆ। 20-20, 25 25 ਹਾਈਟ ਤੇ ਚਲਿਆ ਗਿਆ। ਉਹਨੂੰ ਅਮਰੂਦ ਅੰਬ ਲੱਗਣੇ ਸ਼ੁਰੂ ਹੋ ਗਏ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸ਼ਰਮਾ ਜੀ ਤੁਹਾਡੀ ਰਹਿਨੁਮਾਈ ਹੇਠ, ਸਾਡੀ ਹਿਊਮਨ ਸਰਵਿਸ ਸੁਸਾਇਟੀ ਦੀ ਰਹਿਨੁਮਾਈ ਹੇਠ ਥੋੜੇ ਦਿਨ ਦੇ ਵਿੱਚ 111 ਪੇਡਾ ਸ਼ਮਸ਼ਾਨ ਘਾਟ ਦੇ ਵਿੱਚ ਅਸੀਂ ਲਾਉਣ ਜਾ ਰਹੇ ਹਾਂ, ਸਾਡੀ ਹਿਊਮਨ ਸਰਵਿਸ ਸੁਸਾਇਟੀ, ਸ਼ਰਮਾ ਜੀ, ਸਾਡੀ ਸਾਰੀ ਟੀਮ ਦੀ ਰਹਿਨੁਮਾਈ ਹੇਠ। ਸੋ ਆਓ ਰੁੱਖ ਲਗਾਈਏ, ਸਾਰੇ ਸਮਾਜ ਨੂੰ ਬਚਾਈਏ, ਦੇਸ਼ ਨੂੰ ਬਚਾਈਏ, ਵਾਤਾਵਰਨ ਨੂੰ ਬਚਾਈਏ। ਜੇ ਅਸੀਂ ਰੁੱਖ ਲਾਵਾਂਗੇ ਤਾਂ ਅਸੀਂ ਗੱਡੀ ਖੜਾਉਣ ਵਾਸਤੇ ਜਗ੍ਹਾ ਲੱਭਾਂਗੇ, ਨਹੀਂ ਸਾਨੂੰ ਜਗ੍ਹਾ ਨਹੀਂ ਲੱਭਣੀ। ਸੋ ਸਾਡੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਬਾ ਜੀ ਬਾਈ, ਬਾਬਾ ਜੀ।
ਫੜ ਫੜ ਕੇ ਰੱਖੋ। ਬਾਬਾ ਜੀ ਬੋਲਣਗੇ ਦੋ ਜਿਹੜੇ ਉਹਦੇ ਸੇਵਾ ਨਿਭਾ ਰਹੇ ਨੇ ਸਾਡੇ, ਜਿਨ੍ਹਾਂ ਨੇ 60 ਸਾਲਾਂ ਤੋਂ ਇੱਥੇ ਸ਼ਿਵ ਜੀ ਮਹਾਰਾਜ ਦੀ ਪੂਜਾ ਕਰ ਰਹੇ ਨੇ। ਤੇ ਉਰੇ ਬਹੁਤ ਹੀ ਅੱਛਾ ਮਾਹੌਲ ਆ, ਦੇਖੋ ਕਿੰਨਾ ਵਾਤਾਵਰਨ ਵਧੀਆ ਲੱਗ ਰਿਹਾ ਹੈ। ਨਹੀਂ ਤਾਂ ਕਿਤੇ ਵੀ ਇੰਨੇ ਰੁੱਖ ਨਹੀਂ ਹੁੰਦੇ ਜਿੱਥੇ ਅੱਜ ਦੇਖਿਆ ਬੜੀ ਸ਼ਾਂਤੀ ਮਿਲੀ ਹੈ। ਬਾਬਾ ਜੀ ਦੋ ਵਰਡ ਬੋਲਣਗੇ ਜੀ।
ਮੈਂ ਇੱਥੇ 10 ਸਾਲ ਹੋ ਗਏ।
10।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਇੱਕ ਮਿੰਟ ਖੜ ਜਾਓ, ਫੋਟੋ।
ਅੱਜ ਦੇ ਇਸ ਸ਼ੁਭ ਅਵਸਰ ਤੇ ਸਾਰੇ ਪਤਵੰਤੇ ਸੱਜਣ ਇਕੱਠੇ ਹੋਏ। ਪਿੰਡ ਚੌੜਾ ਦੇ ਡੇਰਾ ਬਾਬਾ ਬਨਵਾਰੀ ਦਾਸ ਸ਼ਿਵ ਮੰਦਿਰ ਵਿਖੇ ਬਹੁਤ ਹੀ ਸੁੰਦਰ ਵਾਤਾਵਰਨ ਦੇ ਦੇਣ ਵਿੱਚ ਉਪਰਾਲਾ ਕੀਤਾ ਗਿਆ। ਅੱਛੇ ਅੱਛੇ ਸੁੰਦਰ।